ਫਿਸ਼ ਜਿਹੜਾ ਇਹ ਫਾਰਮਲਿਨ 'ਚ ਡਿਪ ਕਰ ਲੈਂਦੇ ਆ।
ਫਾਰਮਲਿਨ ਦੇ ਵਿੱਚ?
ਹਾਂਜੀ।
ਮੁ*ਰ/ਦਿਆਂ ਨੂੰ ਪ੍ਰੀਜ਼ਰਵ ਕਰਨ ਲਈ ਜਿਹੜੀ ਵਰਤੇ।
ਮੁ*ਰ/ਦਿਆਂ ਦੇ ਡੈੱਡ ਬੋਡੀਆਂ ਨੂੰ ਵੀ ਆਪਾਂ ਲਾਉਂਦੇ, ਜਦੋਂ ਮੈਡੀਕਲ ਕਾਲਜਾਂ 'ਚ ਪੜ੍ਹਦੇ ਆ ਤਾਂ ਉੱਥੇ ਫਾਰਮਲਿਨ ਲਾਈ ਹੁੰਦੀ ਹੈ।
ਹਾਂ, ਕਿਸੇ ਨੇ ਕਹੀ ਡਿਪਾਰਟਮੈਂਟ ਦੇ ਨੇ?
ਲੈਬ 'ਚ, ਫੂਡ ਲੈਬ 'ਚ ਲੱਗੇ ਹੋ ਮੁਲਾਜ਼ਮ।
ਅੱਛਾ,
ਔਰ ਉਹਨੇ ਮੈਨੂੰ ਕਿਹਾ, ਡਾਕਟਰ ਸਾਹਿਬ ਤੁਸੀਂ ਸੈਂਪਲ ਭਰਦੇ ਨਾ, ਮੱਛੀ ਦੇ ਸੈਂਪਲ ਜ਼ਰੂਰ ਭਰਿਓ। ਕਹਿੰਦੇ ਵੀ ਜਿਹੜੀ ਫਿਸ਼ ਜਦੋਂ ਦੂਰੋਂ ਆਉਂਦੀ ਆ ਨਾ, ਤੇ ਉਹ ਫਿਸ਼ ਖਰਾਬ ਹੋ ਸਕਦੀ ਹੈ ਟੈਂਪਰੇਚਰ 'ਚ, ਜਿੱਦਾਂ ਉਹ ਕਹਿੰਦੇ ਉਹਨਾਂ 'ਚ।
ਮਤਲਬ ਤੁਸੀਂ ਕਹਿੰਦੇ ਹੋ ਮੱਛੀ ਨੂੰ ਫਾਰਮਲਿਨ ਲਾਈ ਜਾਂਦੀ ਹੈ ਮੁ*ਰ/ਦਿਆਂ ਤੇ ਲਾਉਣ ਵਾਲੀ?
ਉਹ ਕਹਿੰਦੇ ਹਾਂਜੀ, ਵੀ ਮੱਛੀ ਖਰਾਬ ਨਾ ਹੋਵੇ।
ਓਹੋ, ਹਾਂ,
ਅੱਖਾਂ 'ਚੋਂ ਪਾਣੀ ਨਹੀਂ, ਸਾਡੇ ਤੋਂ ਖੜੇ ਨਹੀਂ ਹੁੰਦਾ ਹੁੰਦਾ ਉੱਥੇ, ਅੱਖਾਂ 'ਚ ਇੰਨੀ ਚੜ੍ਹਦੀ ਆ।
ਓਹੋ ਹੋ,
ਦੁੱਧ 'ਚ ਵੀ ਲੋਕੀ ਐਡ ਕਰ ਲੈਂਦੇ ਆ, ਫਾਰਮਲਿਨ ਪਾਉਂਦੇ ਆ ਦੁੱਧ 'ਚ। ਜਿਹੜੇ ਕਿਤੇ ਕਹਿ ਦੇਣ ਆ ਕੇ ਦੁਕਾਨਦਾਰ ਨੂੰ ਵੀ ਦੁੱਧ ਭਾਈ ਤੇਰਾ ਖਰਾਬ ਹੋ ਗਿਆ, ਫੱ/ਟ ਗਿਆ ਦੁੱਧ, ਉਹ ਸਮਝ ਲਿਆ ਕਰੋ ਦੁੱਧ ਖਰਾ ਆ।
ਫੱ/ਟ ਗਿਆ ਦੁੱਧ, ਹਾਂ,
ਉਹ ਮੈਨੂੰ ਤਾਂ ਫੂਡ ਤੋਂ ਵਿੱਚ ਇੱਕ ਲੈਬ ਦੇ ਵਿੱਚ, ਫੂਡ ਲੈਬ ਦੇ ਵਿੱਚ ਮੈਨੂੰ ਜਿਹੜੇ ਬੜੇ EMPLOYEE, ਮੈਨੂੰ ਚੰਗਾ ਲੱਗਾ।
ਹੂੰ ਹੂੰ
ਐਵੇਂ ਹੀ ਬਹੁਤਾ ਡਰਨਾ ਵੀ ਨਹੀਂ ਚਾਹੀਦਾ। ਮੈਂ ਉਸ ਭੈਣ ਮੇਰੀ ਨੂੰ ਕਹੂੰਗਾ ਡਰਿਆ ਨਾ ਕਰੋ, ਜਿੱਥੇ ਸਮਾਜ ਦੀ ਬਿਹਤਰੀ ਲਈ ਕੋਈ ਡਿਸੀਜਨ ਆ, ਜਾਨਾਂ ਬਚਾਉਣ ਦਾ ਵਿਸ਼ਾ ਆ ਜਾਏ ਨਾ, ਉੱਥੇ ਲੋੜ ਨਹੀਂ ਡਰਨ ਦੀ ਕਿਸੇ ਤੋਂ।
ਹਾਂ ਹਾਂ, ਹੂੰ ਹੂੰ
ਔਰ ਉਹਨੇ ਮੈਨੂੰ ਕਿਹਾ, ਡਾਕਟਰ ਸਾਹਿਬ ਤੁਸੀਂ ਸੈਂਪਲ ਭਰਦੇ ਨਾ, ਮੱਛੀ ਦੇ ਸੈਂਪਲ ਜ਼ਰੂਰ ਭਰਿਓ।
ਅੱਛਾ, ਮੱਛੀ
ਮੈਨੂੰ ਕਹਿੰਦੇ ਮੱਛੀ ਦੇ, ਫਿਸ਼ ਦੇ। ਮੈਂ ਕਿਹਾ ਕੀ
ਤੁਹਾਨੂੰ ਕਿਸੇ ਅੱਛਾ, ਕਿਸੇ ਨੇ ਕਹੀ ਡਿਪਾਰਟਮੈਂਟ ਦੇ ਨੇ?
ਲੈਬ 'ਚ, ਫੂਡ ਲੈਬ 'ਚ ਲੱਗੇ ਹੋ ਮੁਲਾਜ਼ਮ, ਫੂਡ ਐਂਡ ਡਰੱਗ ਲੈਬ ਖਰੜ 'ਚ ਲੱਗੇ ਹੋ ਮੁਲਾਜ਼ਮ ਨੇ ਕਿਸੇ ਨੇ ਕਿਹਾ।
ਅੱਛਾ ਅੱਛਾ, ਮੱਛੀ ਦੇ ਨਾਲ ਕੀ?
ਹੁਣ ਮੈਂ ਨਾਂ ਲਵਾਂ ਉਹਦਾ?
ਹਾਂ, ਨਹੀਂ ਨਹੀਂ, ਮੱਛੀ ਦੇ ਨਾਲ ਕੀ ਰਿਲੇਟ ਕੀ?
ਰਹਿਣ ਦਿੰਦੇ ਹਾਂ। ਉਹ ਕਹਿੰਦੇ ਮੱਛੀ ਜਿਹੜੀ ਅੱਜ ਕੱਲ੍ਹ ਹੈ ਨਾ, ਇਹ ਗਰਮੀ ਜਦੋਂ ਥੋੜ੍ਹਾ ਜਿਹਾ ਮੌਸਮ ਬਦਲਣਾ ਤੇ ਮੱਛੀ ਟਿਸ਼ੂ ਇੱਦਾਂ ਦੀ ਚੀਜ਼ ਹੈ, ਜਲਦੀ ਖਰਾਬ ਹੋ ਜਾਂਦੀ।
ਸਰਦੀ, ਹਾਂ, ਜਲਦੀ,
ਬੰਦੇ ਦੀ ਮੁਰਦਾ ਬਾਡੀ, ਡੈੱਡ ਬਾਡੀ ਪਈ ਹੋਵੇ ਨਾ, ਦੂਜੇ ਦਿਨ ਮੁਸ਼ਕ ਇੱਦਾਂ ਦਾ ਆਊ, ਚੁੱਕ ਨਹੀਂ ਸਕਦੇ ਤੁਸੀਂ।
ਹਾਂ
ਇਹ ਇੱਦਾਂ ਦਾ ਟਿਸ਼ੂ ਹੈ, ਇਹ 'ਚ ਤਾਂ ਸੋਲ ਆ, ਰੱਬ ਦੀ ਕਿਰਪਾ ਨਾਲ ਸਵਾਸ ਚੱਲਦੇ ਤਾਂ ਫਿਜ਼ੀਓਲੋਜੀਕਲੀ ਠੀਕ ਹੈ, ਅਦਰਵਾਈਜ਼ ਇਹ ਟਿਸ਼ੂ ਇੱਦਾਂ ਦਾ ਭੈੜਾ, ਇੱਦਾਂ ਦੀ ਪੁਟਰੀਫੈਕਸ਼ਨ ਜੇ ਉਹ ਹੋ ਜਾਣੀ, ਇਹਦੀ ਤੁਸੀਂ ਨਹੀਂ ਬਰਦਾਸ਼ਤ ਕਰ ਸਕਣਾ ਇਹਦੀ ਸਮੈਲ।
ਹਾਂ
ਔਰ ਜਿਹੜੇ ਬੰਦੇ ਸਾਡੇ ਪੋਸਟਮਾਰਟਮ ਕਰਦੇ ਆ ਨਾ, ਉਹਨਾਂ ਦੇ ਕੱਪੜਿਆਂ 'ਚੋਂ ਸਮੈਲ ਆਉਣੀ ਨਹੀਂ ਹਟਦੀ ਹੁੰਦੀ ਕਦੀ, ਉਹਨਾਂ ਦੇ ਬਾਡੀ 'ਚੋਂ ਸਮੈਲ ਆਉਣੋਂ ਨਹੀਂ ਹਟਦੀ।
ਹਾਂ ਹਾਂ ਹਾਂ,
ਇਹ ਪੁੱਛ ਲਿਓ ਕਿਸੇ ਨੂੰ। ਜਿਹੜਾ ਉਹ ਮੱਛੀ ਹੈ, ਫਿਸ਼ ਹੈ, ਉਹ ਕਹਿੰਦੇ ਵੀ ਜਿਹੜੀ ਫਿਸ਼ ਜਦੋਂ ਦੂਰੋਂ ਆਉਂਦੀ ਹੈ ਨਾ, ਤੇ ਉਹ ਫਿਸ਼ ਖਰਾਬ ਹੋ ਸਕਦੀ ਹੈ ਟੈਂਪਰੇਚਰ 'ਚ, ਜਿੱਦਾਂ ਉਹ ਕਹਿੰਦੇ।
ਹੂੰ ਹੂੰ ਹੂੰ
ਸਾਰੇ ਨਹੀਂ ਮੈਂ ਕਹੂੰਗਾ ਸਾਰੇ ਵੀ ਇੱਦਾਂ ਹੁੰਦਾ, ਪਰ ਉਹ ਕਹਿੰਦੇ ਫਿਸ਼ ਜਿਹੜਾ ਇਹ ਫਾਰਮਲਿਨ 'ਚ ਡਿਪ ਕਰ ਲੈਂਦੇ ਆ।
ਹੂੰ ਫਾਰਮਲਿਨ ਦੇ ਵਿੱਚ?
ਹਾਂਜੀ, ਫਾਰਮੈਲਡੀਹਾਈਡ ਫਾਰਮਲਿਨ 'ਚ, ਤਾਂ ਕਿ ਉਹ ਖਰਾਬ ਹੀ ਨਹੀਂ ਹੋਣੀ।
ਹੂੰ ਫਾਰਮਲਿਨ ਥੋੜਾ ਥੋੜਾ ਜਿਹਾ ਵਿਊਅਰਸ ਨੂੰ ਜ਼ਰੂਰ ਦੱਸੋ ਕਿ ਫਾਰਮਲਿਨ ਕੀ ਹੈ, ਜਿਹੜੀ ਦੱਸੋ ਤੁਸੀਂ।
ਫਾਰਮੈਲਡੀਹਾਈਡ ਇੱਕ ਪ੍ਰੀਜ਼ਰਵੇਟਿਵ ਹੈ, ਪ੍ਰੀਜ਼ਰਵੇਟਿਵ ਹੈ ਜਿਹੜੀ ਪ੍ਰੀਜ਼ਰਵ ਹੋ ਜਾਂਦੀ ਚੀਜ਼, ਖਰਾਬ ਨਹੀਂ ਹੋਣੀ।
ਹਾਂ, ਜਿਹਨੂੰ ਫਾਰਮਲਿਨ ਕਹਿੰਦੇ ਸਿੰਪਲ ਭਾਸ਼ਾ 'ਚ, ਮੁ*ਰ/ਦਿਆਂ ਨੂੰ ਪ੍ਰੀਜ਼ਰਵ ਕਰਨ ਲਈ ਜਿਹੜੀ ਵਰਤੇ।
ਮੁ*ਰ/ਦਿਆਂ ਦੇ ਡੈੱਡ ਬੋਡੀਆਂ ਨੂੰ ਵੀ ਆਪਾਂ ਲਾਉਂਦੇ, ਜਦੋਂ ਮੈਡੀਕਲ ਕਾਲਜਾਂ 'ਚ ਪੜ੍ਹਦੇ ਆ ਤਾਂ ਉੱਥੇ ਫਾਰਮੈਲਿਨ ਲਾਈ ਹੁੰਦੀ ਹੈ।
ਹਾਂ ਹਾਂ,
ਅੱਖਾਂ 'ਚੋਂ ਪਾਣੀ ਨਹੀਂ, ਸਾਡੇ ਤੋਂ ਖੜੇ ਨਹੀਂ ਹੁੰਦਾ ਹੁੰਦਾ ਉੱਥੇ, ਅੱਖਾਂ 'ਚ ਇੰਨੀ ਚੜ੍ਹਦੀ ਹੈ।
ਅੱਛਾ,
ਉਹ ਫਾਰਮੈਲਡੀਹਾਈਡ ਜਿਹੜੀ ਸਾਡੇ ਕੋਲ ਫਾਰਮੈਲਿਨ ਆ, ਅਸੀਂ ਉਹ ਪਾ ਕੇ ਚੀਜ਼ਾਂ, ਪੈਰਿਸ਼ੇਬਲ ਚੀਜ਼ਾਂ ਜਿਹੜੀਆਂ ਵੀ ਖਾਣ ਵਾਲੀਆਂ ਉਹਨਾਂ 'ਚ।
ਹੂੰ ਮਤਲਬ ਤੁਸੀਂ ਕਹਿੰਦੇ ਹੋ ਮੱਛੀ ਨੂੰ ਫਾਰਮਲਿਨ ਲਾਈ ਜਾਂਦੀ ਹੈ ਮੁ*ਰ/ਦਿਆਂ ਤੇ ਲਾਉਣ ਵਾਲੀ?
ਉਹ ਕਹਿੰਦੇ ਹਾਂਜੀ, ਵੀ ਮੱਛੀ ਖਰਾਬ ਨਾ ਹੋਵੇ।
ਓ ਹੋ ਹੋ,
ਦੁੱਧ 'ਚ ਵੀ ਲੋਕੀ ਐਡ ਕਰ ਲੈਂਦੇ ਆ, ਫਾਰਮੈਲਿਨ ਪਾਉਂਦੇ ਆ ਦੁੱਧ 'ਚ, ਦੁੱਧ ਖਰਾਬ ਹੀ ਨਹੀਂ ਹੋਣਾ।
ਹੂੰ ਹੂੰ ਹੂੰ
ਜੇ ਤਾਂ ਦੁੱਧ ਖਰਾਬ ਹੋ ਜਾਊਗਾ ਘਰ, ਜਿਹੜੇ ਲੋਕ ਕਹਿੰਦੇ ਨੇ ਦੁੱਧ, ਜਿਹੜੇ ਕਿਤੇ ਕਹਿ ਦੇਣ ਆ ਕੇ ਦੁਕਾਨਦਾਰ ਨੂੰ ਵੀ ਦੁੱਧ ਭਾਈ ਤੇਰਾ ਖਰਾਬ ਹੋ ਗਿਆ, ਫਟ ਗਿਆ ਦੁੱਧ, ਉਹ ਸਮਝ ਲਿਆ ਕਰੋ ਦੁੱਧ ਖਰਾ ਆ।
ਫਟ ਗਿਆ ਦੁੱਧ।
ਹਾਂ, ਕਮ ਸੇ ਕਮ ਇਹ ਚ ਫਾਰਮੈਲਿਨ ਨਹੀਂ ਸੀ ਪਈ। ਮਤਲਬ ਮੇਰਾ ਕਹਿਣ ਦਾ ਮਤਲਬ ਜਿਹੜਾ ਜੇ ਡੇਟ 2 ਡੇਜ਼ ਹੈ, ਟੈਂਪਰੇਚਰ ਤੇ ਮੇਨਟੇਨ ਕਰਕੇ ਰੱਖਣਾ ਆ, 2 ਦਿਨ ਉਹਦੀ ਸ਼ੈਲਫ ਲਾਈਫ ਆ ਜੇ ਤਾਂ ਦੁੱਧ ਦੀ ਜਾਂ ਹੈਗੀ ਹਰ ਚੀਜ਼ ਦੀ ਸ਼ੈਲਫ ਲਾਈਫ ਹੈ। ਤਾਂ ਮੈਂ ਨਾਲ ਦੇ ਨਾਲ ਇਹ ਕਹਿਣਾ ਚਾਹੁੰਦਾ ਵੀ ਉਹ ਜਿਹੜਾ ਪ੍ਰੀਜ਼ਰਵੇਟਿਵ ਹੈ ਨਾ, ਫਾਰਮੈਲਿਨ, ਇੱਕ ਚੀਜ਼ ਮੈਂ ਬਹੁਤ ਇੰਪੋਰਟੈਂਟ ਹੈ, ਇਹਦੇ ਤੇ ਫੋਕਸ ਜ਼ਰੂਰ ਗਗਨ ਤੁਸੀਂ ਕਰਿਓ। ਸਰਕਾਰੀ ਤੰਤਰ ਵਿੱਚ DHOs level ਤੇ, ਚਾਹੇ ਉਹ ਡੈਜ਼ਿਗਨੇਟਡ ਅਫਸਰ ਫੂਡ ਵਾਲੇ ਆ, ਫੂਡ ਸੇਫਟੀ ਅਫਸਰ ਆ, ਹਰ ਜ਼ਿਲ੍ਹੇ ਦੇ ਵਿੱਚ FSSAI ਵੱਲੋਂ, Food Safety and Standard Authority of India ਵੱਲੋਂ ਡੀਪ ਫਰੀਜ਼ਰ, ਬਹੁਤ -15 ਡਿਗਰੀ ਟੈਂਪਰੇਚਰ ਤੇ ਰੱਖਣ ਵਾਲੇ ਫਰਿੱਜ ਪਏ ਆ, ਹੈਗੇ ਆ। ਜਾਂ ਆਇਓ ਭਾਵੇਂ ਤੁਸੀਂ ਚੈੱਕ ਕਰ ਲਿਓ ਕੈਮਰੇ ਲੈ ਕੇ। ਫਰਿੱਜ ਪਏ ਹੋ ਬਹੁਤ ਵੱਡੇ ਕੀਮਤੀ ਫਰਿੱਜਾਂ ਆ ਔਰ ਉੱਥੇ ਜਿਹੜੇ ਉਹਨਾਂ ਕੋਲ ਜਿਹੜੇ ਆਈਸ ਪੈਕ ਰੱਖ ਕੇ ਕੈਰੀਅਰ ਆ, ਕੋਲਡ ਚਿੱਲਰ ਆ, ਜਿਹੜੇ ਉਹ ਸੈਂਪਲ ਲੈ ਜਾਣੇ ਆ। ਹੁਣ ਉਹਦੇ ਵਿੱਚ ਥੋੜਾ ਦੱਸ ਦੇਵਾਂ ਵੀ ਕਿਉਂ ਉਹ ਲਿਆਂਦੇ ਫਰਿੱਜਾਂ ਜਾਂ ਉਹ ਚਿੱਲਰ ਜਾਂ ਉਹ ਕਿਉਂ ਲਿਆਂਦੇ ਆ। ਉਹ ਪਤਾ ਕਿਉਂ ਲਿਆਂਦੇ ਆ? ਉਹ ਆਇਓ ਵੀ ਪਤਾ ਕਦੋਂ ਦੇ? 3 ਸਾਲ ਹੋ ਗਏ ਹੁਣੇ ਆਇਆਂ ਨੂੰ। ਉਹ ਆਏ ਕਿਉਂ ਆ? ਕਿਉਂਕਿ ਜਦੋਂ ਅਸੀਂ ਕੋਈ ਪੈਰਿਸ਼ੇਬਲ ਚੀਜ਼ ਦਾ ਸੈਂਪਲ ਲੈਂਦੇ ਆ, ਕੋਈ ਵੀ ਚੀਜ਼ ਦਾ, ਤਾਂ ਉਹ ਚ ਫਾਰਮੈਲਿਨ ਪਾ ਦਿੰਦੇ ਆ। ਅਸੀਂ ਦਹੀਂ ਲਈਦਾ, ਪਨੀਰ ਲਈਦਾ, ਕੋਈ ਦੁੱਧ ਲਈਦਾ, ਤਾਂ ਆਪਾਂ ਫਾਰਮੈਲਿਨ ਵਿੱਚ ਪਾ ਦਈਦੀ ਆ। ਉਹ ਫਾਰਮੈਲਿਨ ਪਾਉਣ ਨਾਲ ਜਿਹੜਾ ਅਨਹਾਈਜੀਨ ਦਾ ਟੈਸਟ ਰਿਜ਼ਲਟ ਆਉਣਾ, ਬੈਕਟੀਰੀਅਲ ਆਉਣੇ ਆ, ਉਹ ਨਹੀਂ ਆਉਣੇ।
ਨਹੀਂ ਆਉਣੇ।
ਆਉਣਾ ਹੀ ਨਹੀਂ, ਕਿਉਂਕਿ ਫਾਰਮੈਲਿਨ ਪਾਤੀ ਨਾ ਆਪਾਂ ਵਿੱਚ।
ਇਹ ਬਹੁਤ ਵੱਡਾ ਧੋਖਾ ਹੈ ਵੀ।
ਤੁਸੀਂ ਮੇਰੀ ਇੱਕ ਗੱਲ ਸੁਣਿਓ। ਸਰਕਾਰ ਨੇ ਕਿਹਾ ਵੀ ਪ੍ਰੀਜ਼ਰਵੇਟਿਵ ਐਡ ਨਹੀਂ ਕਰਨਾ, ਨਹੀਂ ਕਰਨਾ। ਕੋਲਡ ਚੇਨ ਮੇਨਟੇਨ ਕਰਕੇ ਲੈਬ ਤੱਕ ਉਦਾਂ ਸੈਂਪਲ ਲੈ ਕੇ ਜਾਣਾ।
ਵੀ ਖਰਾਬ ਨਾ ਹੋਵੇ।
ਖਰਾਬ ਨਾ ਹੋਵੇ, ਪਰ ਵਿੱਚ ਪ੍ਰੀਜ਼ਰਵੇਟਿਵ ਵੀ ਨਹੀਂ ਤੁਸੀਂ ਐਡ ਕਰਨਾ।
ਪਰ ਹੋ ਰਿਹਾ, add ਹੋ ਰਿਹਾ।
ਫੂਡ ਸੇਫਟੀ ਅਫਸਰ ਨੇ। ਅੱਜ ਤੱਕ ਨਹੀਂ ਹੋਈ ਉਹ ਲਾਗੂ ਗੱਲ। ਔਰ ਉਹਨੂੰ ਕੀ ਕਹਿੰਦੇ? Micro testing. ਉਹ ਮਾਈਕਰੋ ਟੈਸਟਿੰਗ ਦਾ ਜਿਹਦਾ ਗੁੱਗਾ ਗਾਇਆ ਗਿਆ ਇੰਨਾ, ਜਿਹਦਾ ਇੰਨਾ ਮੀਡੀਆ 'ਚ ਅਸੀਂ ਪ੍ਰੈਸ ਕਾਨਫਰੰਸਾਂ ਤੁਹਾਡੀਆਂ ਕਰ ਕਰਕੇ ਵੀ ਕਿਹਾ ਵੀ ਹੁਣ ਮਾਈਕਰੋ ਟੈਸਟਿੰਗ ਸ਼ੁਰੂ ਹੋ ਜਾਣੀ ਹੈ, ਹੁਣ ਅਨਹਾਈਜੀਨਿਕ ਚੀਜ਼ ਆ ਜਾਊ ਕਰੂਗੀ ਫਟਾ। ਅੱਜ ਤੱਕ ਕਿਉਂ ਨਹੀਂ ਸਟਾਰਟ ਹੋਈ? ਜਵਾਬਦੇਹੀ ਨਹੀਂ ਹੈਗੀ ਕਿਸੇ ਦੀ।
ਬਿਲਕੁਲ ਹੋਣੀ ਚਾਹੀਦੀ ਹੈ।
ਮਾਈਕਰੋ ਟੈਸਟਿੰਗ ਦਾ ਮਤਲਬ ਜਿਹੜਾ ਹੁਣੇ ਤੁਸੀਂ ਕਿਹਾ ਵੀ ਉਹ ਚੀਜ਼ ਖਾਣ ਨਾਲ ਬੱਚਾ ਬਿਮਾਰ ਹੋ ਜਾਏ, ਉਹ ਕੇਕ ਖਾਣ ਨਾਲ ਬੱਚਾ ਬਿਮਾਰ ਹੋ ਜਾਏ। ਹੁਣ ਜਦੋਂ ਕੇਕ ਭਰਦੇ ਆ ਸੈਂਪਲ, ਕੇਕ ਦੇ ਵਿੱਚ ਫਾਰਮੈਲਿਨ ਪਾਉਂਦੇ ਆ।
ਡੈਥ ਵੀ ਹੋਈ ਹੈ ਕੇਕ ਖਾਣ ਨਾਲ।
ਹੋਈ ਆ, ਹਾਂਜੀ। ਕੇਕ ਦੇ ਵਿੱਚ ਜਦੋਂ ਪ੍ਰੀਜ਼ਰਵੇਟਿਵ ਪਾ ਦਿੱਤਾ, ਉਹ ਯਾਰ ਪ੍ਰੀਜ਼ਰਵੇਟਿਵ ਪਾ ਕੇ ਸਲੋ ਸੁਈਸਾਈਡ ਮਰ ਰਹੇ ਆਪਾਂ ਸਾਰੇ, ਥੋੜਾ ਥੋੜਾ ਸਾਰੇ ਰੋਜ਼ ਹੀ ਮਰੀ ਜਾਣਾ ਇੱਦਾਂ ਹੀ। ਤੇ ਇਹ ਹਾਲਾਤ ਬਹੁਤ ਮਾੜੇ ਹੋਣੇ ਆ। ਔਰ ਅੱਜ ਜਿਹੜੀ ਸੋਚ ਰਹੇ ਨਾ ਵੀ ਕਿਸੇ ਦੇ ਕਿਸੇ ਦੇ ਘਰ ਲੱਗੀ ਹੋਈ ਆ, ਕਿਸੇ ਦੇ ਘਰ ਅੱਗ ਲੱਗੀ ਆ, ਤੁਹਾਡੇ ਘਰਾਂ 'ਚ ਵੀ ਆਊਗੀ।
ਆਪੋ ਆਪਣੇ ਘਰਾਂ 'ਚ ਵੀ ਆ ਜਾਣੀ।
ਚਿੱਟਾ ਜਦੋਂ ਕਿਤੇ ਇਹ ਲੱਗਦਾ ਸੀ ਨਾ, ਚਿੱਟਾ ਹੈ ਹੀ ਨਹੀਂ, ਉਹ ਮਤਲਬ ਐਵੇਂ ਹੀ ਲੱਗਦੀ ਸੀ ਗੱਲ, ਉਹ ਸਾਰੇ ਘਰਾਂ 'ਚ ਵੀ ਵੜ ਗਿਆ। ਜਦੋਂ ਕਰੋਨਾ ਲੱਗਦਾ ਸੀ ਨਾ ਵੀ ਉਹ ਇੱਕ ਕਿਹੜੇ ਬਾਬਾ, ਉਹਦਾ ਹੀ ਬੜੀ ਸ਼ੁਰੂ 'ਚ ਚਰਚਾ ਹੋਈ ਸਾਡੇ ਹੁਸ਼ਿਆਰਪੁਰ 'ਚ, ਪੋਜ਼ਿਟਿਵ ਕੇਸ ਨਿਕਲਿਆ, ਸਾਡੇ ਘਰਾਂ 'ਚ ਆਮ ਕੇਸ ਨਿਕਲੇ।
ਹਾਂਜੀ ਹਾਂਜੀ ਹਾਂ ਹਾਂ
ਮੈਂ 8 ਵਾਰ ਪੋਜ਼ਿਟਿਵ ਆ ਗਿਆ ਕੋਵਿਡ ਤੋਂ।
ਹਾਂ।
ਜਿਹੜੀ ਚੀਜ਼ ਤੁਸੀਂ ਅੱਜ ਸੋਚਦੇ ਹੋ ਨਾ, ਸਰਕਾਰ ਨੂੰ ਮੇਰੀ ਅਪੀਲ ਹੈ, ਰਿਕੁਐਸਟ ਹੈ, ਜਿਹੜੀਆਂ ਚੀਜ਼ਾਂ ਤੁਸੀਂ ਅੱਜ ਲਾਈਟਲੀ ਲੈ ਰਹੇ ਹੋ ਨਾ, ਹਲਕੇ ਤੌਰ ਤੇ ਲੈ ਰਹੇ ਹੋ, ਚਾਹੇ ਕੋਈ ਵੀ ਇਸ਼ੂ ਆ ਪੰਜਾਬ ਦਾ, ਉਹ ਤੁਹਾਨੂੰ ਅਲਟੀਮੇਟਲੀ ਉਹ ਕੀਮਤ ਤੁਹਾਨੂੰ, ਤੁਹਾਡੇ ਨਸਲਾਂ ਨੂੰ, ਆਉਣ ਵਾਲੀਆਂ ਜਨਰੇਸ਼ਨਾਂ ਨੂੰ ਤੁਹਾਡੀ ਕੀਮਤ ਉਹਦੀ ਚੁਕਾਉਣੀ ਪੈਣੀ ਆ। ਤੁਹਾਡੇ ਪੜਪੋਤਿਆਂ ਨੂੰ, ਤੁਹਾਡੇ great grandson, great grandson, ਕੋਈ ਨਾ ਕੋਈ ਉਹਦਾ ਸ਼ਿਕਾਰ ਜ਼ਰੂਰ ਹੋਊਗਾ।
ਬਿਲਕੁਲ।